ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਬਾਰਾਂ ਤੇਰਾਂ ਨਗ ਦਿਖਾਵਾਂਗੇ, ਚਾਰ ਪੰਜ ਵਹਿੜਾਂ ਹੈਗੇ ਤਾਜ਼ਾ ਸੂਈਆਂ ਵੀ ਆ। ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਤੇ ਪੈਂਦੇ ਆ ਵੀਰੇ। ਜਦੋਂ ਆਪਾਂ ਇੱਧਰੋਂ ਆਈਏ ਐਟਕੀ ਚੌਂਕ ਕੰਨੀਓ ਤਾਂ ਤੁਹਾਨੂੰ ਡਰਾਈਵਰ ਸਾਈਡ ਮੁੜਨਾ ਪੈਣਾ, ਰਾਏਕੋਟ ਕੰਨੀਓ ਪੁਲ ਉੱਤਰ ਸਾਰ ਸੇਖੇ ਨੂੰ ਸੜਕ ਮੁੜਦੀ ਹੈ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਤਿੰਨ ਪੰਜ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ।
ਹਾਂਜੀ, ਇਹਨੂੰ ਵੀਹ ਮਿੰਟ ਹੋਇਆ ਸੂਈ ਨੂੰ ਜੀ।
ਠੀਕ ਹੈ, ਤੇ ਜੇਰ ਇਹਦੀ ਚੱਲ ਪਈ ਹਨਾ?
ਹਾਂਜੀ ਹਾਂ, ਜੇਰ ਪਈ ਜਦੋਂ ਬਹਿ ਗਈ ਬਾਈ ਉਹਦੀ ਪੈ ਜਾਣੀ ਹੈ ਜੇਰ ਤੋਂ।
ਬੱਚਾ ਇਹਨੇ ਕੀ ਦੇਤਾ?
ਵੱਛੀ ਹੈ ਜੀ ਮਗਰ ਦੇ।
ਵੱਛੀ ਆ ਗਈ ਆਪਣੀ ਗਰਲੈਂਡੋ ਚ ਆ ਗਈ ਕ੍ਰਾਸ ਨਾ।
ਹਾਂਜੀ ਹਾਂ, ਗਰਲੈਂਡੋ ਚ ਮਤਲਬ ਆਪਾਂ ਜਮਾ ਪਿਓਰ ਗਰਲੈਂਡੋ ਨਹੀਂ ਇਹਨੂੰ ਕਹਿ ਸਕਦੇ। ਕਈ ਵਾਰ ਵੀਰ ਕਮੈਂਟ ਕਰਦੇ ਵੀ ਇਹ ਗਰਲੈਂਡੋ ਨਹੀਂ ਹੈਗੀ, ਮਤਲਬ ਜਮਾ ਪਿਓਰ ਗਰਲੈਂਡੋ ਨਹੀਂ ਕਹਿ ਸਕਦੇ, ਸੱਤਰ ਪਰਸੈਂਟ ਗਰਲੈਂਡੋ ਆ ਵੀਰੇ।
ਠੀਕ ਹੈ, ਠੀਕ ਹੈ। ਸੂਆ ਕਿਹੜਾ ਸੂਈ ਹੈ?
ਸੂਆ ਦੂਜਾ ਬਾਈ ਜੀ, ਛੇ ਦੰਦ ਆ ਗਈ ਮੂੰਹੋਂ।
ਸੋ ਦੂਜਾ ਸੂਆ ਸੂਈ ਆ, ਮੂੰਹੋਂ ਛੇ ਦੰਦ, ਪਿੱਛੇ ਇਹਨੇ ਵੱਛੀ ਦੇਤੀ ਜਰਸੀ ਟਾਈਪ ਦੇ ਵਿੱਚ। ਤੇ ਲੇਵਾ ਲੂਵਾ ਦੇਖੋ, ਕਿਆ ਪਤਾ ਜੇਰ ਤੁਹਾਡੇ ਸਾਹਮਣੇ ਤੁਰੀ ਵੀ ਆ, ਮਿੰਟ ਦਸਾਂ ਦਾ ਖੇਡਾ ਖਾਣੀ ਹੋਣੀ ਸਿੱਟਦੇ ਇਹ। ਤੇ ਜਿੰਦ ਜਾਨ ਦੇਖੋ, ਲੇਵਾ ਲੂਵਾ ਥੱਬੇ ਥੱਬੇ ਦਾ ਹਵਾਨਾ ਚੱਕੀ ਫਿਰਦੀ ਆ ਥੱਲੇ। ਤੇ ਧਾਰ ਵਗੈਰਾ ਮਾਰ ਕੇ ਦੇਖ ਲਈ ਆਪਾਂ।
ਮੈਂ ਕਿਹਾ ਬਾਈ ਸੋਨਾ ਯਾਰ, ਚਵਾਈ ਦੀ ਫੁੱਲ ਬਟਾ ਫੁੱਲ ਗਰੰਟੀ ਹੋਊ ਆਪਣੀ। ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਤਾਂ ਆਪਣੀ ਸਿਰ ਤੋਂ ਲੈ ਕੇ ਪੈਰਾਂ ਤੱਕ ਗਰੰਟੀ ਹੋਊਗੀ ਬੈਠ ਦੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਪੱਚੀ ਕਿਲੋ ਪਲੂਣ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ, ਸੋ ਵੀਰੋ ਪੱਚੀ ਕਿਲੋ ਦੱਸ ਦਿਆ ਕਿ ਮਾਲਕ ਜਿੱਥੋਂ ਆਈ ਆ ਵੀ ਦੁੱਧ ਇਹਦਾ ਪੱਚੀ ਕਿਲੋ ਪਲੂਣ ਦਾ ਦਿੱਤਾ ਹੋਇਆ। ਦੂਜਾ
ਤੇ ਇੱਕ ਹੋਰ ਗੱਲ ਹੈ, ਜਿੰਨਾ ਵੀ ਮਾਲ ਆਪਣੇ ਕੋਲੇ ਅੱਜ ਖੜਾ ਹੈਗਾ ਇਹ ਸਾਰਾ ਹੀ ਮਾਲ ਰਾਜਸਥਾਨ ਦਾ, ਸਾਰੀਆਂ ਹੀ ਰਾਜਸਥਾਨ ਦਾ ਮਾਲ ਆ ਪਿਓਰ।
ਠੀਕ ਹੈ, ਰਾਜਸਥਾਨ ਤੋਂ ਖਰੀਦਣੀ ਆਪਾਂ।
ਐ ਮੰਨ ਵੀ ਕੁਆਲਿਟੀ ਵਾਲੀਆਂ ਗਾਵਾਂ ਨੇ, ਦੁੱਧ ਨੂੰ ਕੋਈ ਵੀ ਗਾਂ ਮਾੜੀ ਨਹੀਂ ਨਿਕਲਦੀ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਥੱਲੇ ਤੋਂ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਤੇ ਭਾਵ ਯਾਰ ਇਹਦਾ ਕੀ ਹੋਊਗਾ?
ਭਾ ਬਾਈ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਣਗੇ ਜਮਾ ਵੀਰੇ।
ਕਿੰਨਾ ਦੁੱਧ ਮੰਨ ਕੇ ਬੰਦਾ ਇਹਦੇ ਚੱਲੇ ਇਸ ਕੀ?
ਦੁੱਧ ਵੀਰੇ ਜਿਹੜੀ ਇਹਦੀ ਕੁਆਲਿਟੀ ਆ, ਨਾ ਤੇ ਇਹਨੇ ਕੋਈ ਗਰਮੀ ਮੰਨਣੀ ਹੈਗੀ, ਮਤਲਬ ਅਠਾਈ ਤੋਂ ਤੀਹ ਕਿਲੋ ਦੁੱਧ ਮੰਨ ਕੇ ਲੈ ਲਵੇ ਬੰਦਾ, ਕੇਅਰ ਕਰਨ ਵਾਲਾ ਚਾਹੀਦਾ ਦੁੱਧ ਤਾਂ।
ਠੀਕ ਹੈ,
ਇਹ ਮੰਨ ਲਾ ਵੀ ਇਹਦਾ ਬੋਡੀ weight, ਕੱਦ ਕਾਠ ਬਹੁਤ ਸੋਹਣਾ।
ਤੇ ਟੱਕਰ ਮੈਂ ਇਹਨੂੰ ਦੂਧ ਫੈਂਟ ਚ ਹਨਾ,
ਮੈਂ ਕਿਹਾ ਬਾਈ ਇੱਕ ਪਾਸੇ ਡੇਢ ਲੱਖ ਵਾਲੀ ਮੈਂ ਬੰਨ ਲੈ, ਇੱਕ ਪਾਸੇ ਇਹਨੂੰ ਬੰਨ ਲੈ, ਉਹਦੇ ਨਾਲ ਦੁੱਗਣਾ ਦੁੱਧ ਕੱਢ ਦੋਗੇ ਤੇ ਦੁੱਧ ਨਹੀਂ ਦੁੱਗਣੀ ਇਹਦੀ ਫੈਟ ਆਉਣੀ ਹੈ, ਰਕਮ ਅੱਧੀ ਰਹਿ ਜਾਣੀ ਹੈ ਬਾਈ।
ਤੇ ਰਕਮ ਅੱਧੀ ਰਹਿ ਜਾਣੀ ਹੈ। ਠੀਕ ਹੈ, ਆ ਜਾਓ ਦੂਜੇ ਨੰਬਰ ਤੇ ਆਪਾਂ ਸ਼ੁਰੂ ਕਰਦੇ ਹਾਂ ਉਹ ਤੋਂ। ਚੱਲ ਇਹਨੂੰ ਦਿਖਾ ਦੇਣਾ ਦੂਜੇ ਨੰਬਰ ਤੇ, ਜਿਹੜੀ ਤਾਜੀ ਸੂਈ ਵੀ ਹੈ ਹਨਾ।
ਇਹ ਵੀ ਤਾਜੀ ਸੂਈ ਆ ਵੀਰੇ, ਇਹਨੂੰ ਵੀ ਹਜੇ ਵੀਹ ਕੁ ਮਿੰਟ ਹੀ ਹੋਏ ਨੇ ਸੂਈਆਂ, ਇਕੱਠੀਆਂ ਹੀ ਸੂਈਆਂ ਪੰਜ ਪੰਜ ਚਾਰ ਚਾਰ ਮਿੰਟ ਦੇ ਫਰਕ ਨਾਲ।
ਇਹਨੇ ਬੱਚਾ ਕੀ ਦੇਤਾ?
ਇਹਦੇ ਮਗਰ ਵੀ ਵੱਛੀ ਆ ਬਾਈ,
ਜਰਸੀ ਦੀ ਬੱਚੀ ਹੈਗੀ ਪੂਰੀ ਟੌਪਰ ਹਨਾ।
ਪੂਰੀ ਟੌਪ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਪਾਉਣ ਦਾ ਅਨੁਮਾਨ ਆਪਣੇ ਇਹਦੇ ਤੋਂ?
ਦੁੱਧ ਵੀਰੇ ਵੀਹ ਕਿਲੋ ਮੰਨ ਕੇ ਲੈ ਲੈ, ਐਨ ਖੁੱਲਾ ਜਿਹਾ ਜਿਹਾ ਥਣ ਲੇਵਾ, ਕੁਆਲਿਟੀ ਹੈ ਗਾਂ ਦਾ, ਬੋਡੀ weight ਹੈਗਾ।
ਵੀਹ ਕਿਲੋ ਪਾ ਦੋਗੇ। ਠੀਕ ਹੈ, ਤੇ ਬਾਕੀ ਥਣ ਤੁਹਾਨੂੰ ਬਹੁਤ ਚੰਗਾ ਮੋਟਾ ਮੱਝਾਂ ਨਾਲ ਦਾ ਥਣ ਜਮਾ ਹਨਾ।
ਮੈਂ ਕਹਿੰਦਾ ਟੌਪ ਚਬਾਈ ਚਬੂਈ ਯਾਰ ਇਹ ਜੀ ਆ, ਮਤਲਬ ਪੂਰੀ ਸਿਰੇ ਦੀ ਚਬਾਈ ਹੈ ਗਾਂ ਦੀ।
ਠੀਕ ਹੈ। ਸੋ ਵੀਰੋ, ਇਹਨੂੰ ਸੂਈ ਨੂੰ ਥੋੜਾ ਟਾਈਮ ਹੀ ਹੋਇਆ, ਬੱਚੀ ਨੂੰ ਜਨਮ ਦਿੱਤਾ ਬੱਚੀ ਨੂੰ ਇਹਨੇ। ਸੋ ਮੂੰਹ ਮੱਥਾ ਦੇਖੋ, ਜਰਸੀ ਬੈਠ ਪੈਂਦੀ ਆ ਤੇ ਸੂਆ ਦੂਜਾ ਸੂਈ ਆ ਜਮਾ। ਸੋ ਲੇਵਾ ਵਗੈਰਾ ਦੇਖ ਸਕਦੇ ਹੋ ਤੇ ਬਣੀ ਬੁਣੀ ਵਧੀਆ ਹੈਗੀ, ਹਾਲੇ ਜੇਰ ਕੱਲੀ ਪੈਂਡਿੰਗ ਰਹਿ ਗਈ।
ਹੈਲੋ, ਸਤਿ ਸ਼੍ਰੀ ਅਕਾਲ ਭਾਈ, ਮੈਂ ਵੀਡੀਓ ਬਣਾਈ।
ਤੇ ਥਣ ਹਵਾਨਾ ਸੋਹਣਾ ਮੋਟਾ ਮੁੱਠੀ ਵਾਲਾ ਸਾਫ ਸੁਥਰਾ, ਸੂਈ ਸਵਾਈ ਆ ਜਮਾ। ਤੇ ਧਾਰ ਤੱਪੇ ਵਾਲੇ ਪਾਸੋਂ ਵੀਰ ਕਹਿੰਦਾ ਬੇਫਿਕਰ ਹੋ ਜਾ, ਵੀਹ ਲੀਟਰ ਦੁੱਧ ਮੰਨ ਕੇ ਇਹਨੂੰ ਖਰੀਦ ਸਕਦੇ ਹੋ ਤੇ ਚੰਗਾ ਦੁੱਧ ਇਹਨੇ ਫੈਟ ਵਾਲਾ ਦੁੱਧ ਪਾਉਣਾ। ਤੇ ਬਾਕੀ ਜਿਹੜੇ ਆਪਾਂ ਤੁਹਾਨੂੰ ਜਾਨਵਰ ਦਿਖਾਉਂਦੇ ਆ ਸਾਰੇ ਗਰਮੀ ਦੇ ਹਿਸਾਬ ਦੀ ਹੈ ਜਮਾ, ਗਰਮੀ ਦੇ ਵਿੱਚ ਜੇਠ ਦੇ ਮਹੀਨੇ ਚੱਲਣ ਵਾਲੀਆਂ ਚੀਜ਼ਾਂ ਸਾਰੀਆਂ ਇਹ। ਤੇ ਜਿਹੜੀ ਆਪਾਂ ਚੌਥੇ ਨੰਬਰ ਤੇ ਸਾਹੀਵਾਲ ਦੇਖੀ ਜਾਂਦੇ ਆ ਜੀ, ਇਹ
ਹਾਂ ਬਾਈ, ਇਹ ਵੀ ਦੂਜਾ ਸੂਆ, ਪਿਓਰ ਚਾਰ ਦੰਦ ਆ ਗਈ।
ਬੱਚਾ ਇਹਦੇ ਪਿੱਛੇ ਕੀ ਆ?
ਬੱਚੀ ਅੱਜ ਤਕਰੀਬਨ ਜਿੰਨੀਆਂ ਗਾਵਾਂ ਆਪਣੇ ਕੋਲ, ਇੱਕ ਗਾਂ ਮਗਰ ਬੱਚਾ ਬਾਈ, ਨਹੀਂ ਸਾਰੀਆਂ ਮਗਰ ਬੱਚੀਆਂ ਹੀ ਨੇ।
ਬੱਚੇ ਆ ਸਾਰੇ ਮਾ। ਠੀਕ ਹੈ, ਸੂਆ ਸੂਆ ਦੂਜਾ ਹੈ।
ਸੂਆ ਦੂਜਾ ਸੂਆ, ਪਿਓਰ ਜਮਾ ਬਾਈ।
ਠੀਕ ਹੈ, ਤੇ ਕੀ ਅਨੁਮਾਨ ਆ ਦੁੱਧ ਵਾਲਾ ਆਪਣੇ ਇਹਦੇ ਤੋਂ?
ਆਪਾਂ ਦੁੱਧ ਬਾਈ ਜਿਹੜਾ ਮਾਲਕ ਤੋਂ ਲਈ ਆ ਸਤਾਰਾਂ ਕਿਲੋ ਦੱਸ ਕੇ ਗਿਆ ਵੀਰੇ ਵੀ ਸਤਾਰਾਂ ਕਿਲੋ ਦਿੱਤਾ ਹੋਇਆ ਇਹਦਾ ਪਹਿਲਾਂ ਦਾ।
ਠੀਕ ਹੈ, ਠੀਕ ਹੈ। ਤੇ ਬਾਕੀ ਮੰਨ ਕੇ ਚੱਲੇ ਸੇਵਾ ਡਿਪੈਂਡ ਆ ਹਨਾ।
ਹਾਂ,
ਹਾਂ। ਬਾਕੀ ਚੋਣ ਚ ਵਾ ਇੱਕ ਨੰਬਰ ਆ ਜਾਵਾਂ।
ਮੈਂ ਕਿਹਾ ਠੰਡੀ ਜਮਾ ਬਰਫ ਵਰਗੀ ਵੀਰੇ
ਠੀਕ ਹੈ। ਸੋ ਬਾਕੀ ਲੇਵਾ ਵਗੈਰਾ ਦੇਖੋ, ਗੁਲਾਬੀ ਗੁਲਾਬੀ ਹਵਾਨਾ ਜਮਾ। ਦੁੱਧ ਤੁਸੀਂ ਇਸ ਵਾਰ ਮੰਨ ਸਕਦੇ ਹੋ ਤੋਂ ਅਠਾਰਾਂ ਉੱਨੀ ਲੀਟਰ ਚੰਗਾ ਦੁੱਧ ਇਹਨੇ ਪਾ ਦੇਣਾ, ਸਾਹੀਵਾਲ ਚ ਪੈਂਦੀ ਆ ਪਿੱਛੇ ਇਹਦੇ।
ਯਾਰ। ਚੰਗੀ ਕੇਅਰ ਕਰਨ ਵਾਲਾ ਬੰਦਾ ਹੋਇਆ ਤਾਂ ਵੀਹ ਕਿਲੋ ਦੁੱਧ ਵੀ ਕੱਢ ਦੂਗੀ ਵੀਰੇ।
ਤੇ ਜੇਰ ਵਗੈਰਾ ਓਕੇ ਇਹਦੀ।
ਹਾਂ, ਜੇਰ ਜੱਪੇ ਦੀ ਫੁੱਲ ਗਾਰੰਟੀ ਆਪਣੀ, ਕੋਈ ਭਾਰ ਦੀ ਹੋਰ ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਉਸ ਗੱਲੋਂ ਬੇਫਿਕਰ ਹੋ ਜਾਓ ਜਮਾ ਹਨਾ।
ਹਾਂ,
ਸੋ ਇਹ ਤੀਜੇ ਨੰਬਰ ਤੇ ਦਿਖਾਤੀ ਆਪਾਂ ਸਾਹੀਵਾਲ ਸੂਈ ਸਵਾਈ ਤੇ ਪਿੱਛੇ ਇਹਦੇ ਵੀ ਬੱਚੀ ਆ ਜਮਾ। ਇਹ ਤਿੰਨੇ ਜਿਹੜੇ ਤੁਹਾਨੂੰ ਜਾਨਵਰ ਦਿਖਾਏ ਆ, ਤਿੰਨੇ ਗਰਮੀ ਵਾਲੇ ਤੋਹਫੇ ਆ ਜਮਾ। ਮੰਨ ਕੇ ਚੱਲੋ ਵੀ ਡੋਲੂ ਚੱਕ ਕੇ ਨਹੀਂ ਜਾਣਾ ਪੈਂਦਾ ਡੇਅਰੀ ਦੇ ਵਿੱਚ, ਕਿਉਂਕਿ ਮੱਝਾਂ ਦੇ ਭਾਅ ਹੁਣ ਅਸਮਾਨ ਨੂੰ ਲੱਗੇ ਪਏ ਆ ਜਮਾ। ਗਾਂ ਹਰ ਇੱਕ ਬੰਦੇ ਦੇ ਚਲੋ ਬਜਟ ਦੇ ਵਿੱਚ ਆ ਜਾਂਦੀ ਆ। ਤੇ ਅੱਗੇ ਆਪਾਂ ਚਾਰ ਨੰਬਰ ਵਹਿੜ ਦੇਖਦੇ ਆ ਜਿਹੜੀ ਇਹ
ਇਹ ਵੀ ਦੂਜਾ ਸੂਆ ਬਾਈ ਜੀ।
ਦੂਜਾ ਸੂਆ ਗੱਭਣ ਆ ਜੇ ਹਨਾ,
ਹਾਂ ਹਾਂ, ਗੱਭਣ ਆ ਵੀਰੇ, ਹਜੇ ਦਿਨ ਪਏ ਆ ਇਹਦੇ, ਇੱਕ ਹਫ਼ਤਾ ਪਿਆ ਬੱਚੀ ਦਾ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਹਾਂਜੀ,
ਤੇ ਕਿੰਨਾ ਕੁ ਅਨੁਮਾਨ ਆਪਾਂ ਨੂੰ ਦੁੱਧ ਵਾਲੇ ਇਹਦੇ ਤੋਂ?
ਦੁੱਧ ਬਾਈ ਐ ਮੰਨ ਵੀ ਯਾਰ ਦੁੱਧ ਕੇਰ ਦਾ ਹੈਗਾ, ਜਿਹੜਾ ਮਾਲਕ ਦੱਸ ਕੇ ਗਿਆ ਉਹ ਚੌਵੀ ਕਿਲੋ ਦੁੱਧ ਦੱਸਿਆ।
ਠੀਕ ਹੈ, ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਪੱਚੀ ਕੁ ਮੰਨ ਲਏ, ਬਾਹਲਾ ਦਾ ਚੱਲ ਕੀ ਫਾਇਦਾ ਹਨਾ।
ਹਾਂ, ਪੱਚੀ ਕੁ ਮੰਨ ਲਿਆ ਵੀ ਆਪਾਂ ਅਠਾਈ ਤੀਹ ਕਹੀ ਜਾਈਏ ਯਾਰ, ਉਹ ਵੀ ਕਿਉਂਕਿ ਬਾਕੀ ਜਿਹੜੀ ਦੁੱਧ ਦੀ ਜਿਹੜੀ ਕੁਆਲਿਟੀ ਆ ਨਾ, ਦੁੱਧ ਕਢਾਉਣਾ ਉਹ ਬੰਦੇ ਦੀ ਕੇਅਰ ਨੇ ਕਢਾਉਣਾ।
ਠੀਕ ਹੈ, ਜਾਇਜ਼ ਗੱਲ ਆ ਜਮਾ।
ਕਈ ਬੰਦੇ ਵੀਰ ਤੋਂ ਪੈਸੇ ਲਾ ਕੇ ਚਾਅ ਨਾਲ ਲੈ ਜਾਂਦੇ, ਉੱਥੇ ਜਾ ਕੇ ਸਾਂਭ ਨਹੀਂ ਕਰਦੇ।
ਤੇ ਚੀਪਾ ਚੂਪਾ ਚਾਰ ਥਣਾਂ ਦਾ ਬਿਲਕੁਲ ਓਕੇ।
ਮੈਂ ਕਹਿੰਦਾ ਓਕੇ ਆ ਬਾਈ, ਥਣਾ ਥੁਣਾ ਤਾਂ ਜਿਹੜਾ ਹੀ ਬੰਦਾ ਪਤਾ ਆਨਲਾਈਨ ਵੀ ਮੰਗਾਉਣੀ ਚਾਹਵੇ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਆਪਣੇ।
ਠੀਕ ਹੈ। ਸੋ ਚਾਰ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਹਵਾਨਾ ਦੇਖੋ ਸਾਫ ਸੁਥਰਾ ਤੇ ਨਾੜਾ ਵਗੈਰਾ ਦੇਖੋ, ਸੋਹਣੀਆਂ ਨਾੜਾਂ ਦਿਖਾਈ ਦੇ ਜਾਂਦੀਆਂ ਹਵਾਨੇ ਤੇ ਇਹਦੇ। ਤੇ ਸੂਆ ਸੁੰਦਿਆ ਦੂਜਾ, ਹਫ਼ਤਾ ਕੁ ਲੈ ਜਾਣਾ ਤੇ ਪੂਰਾ ਖਾ ਪੀ ਕੇ ਚੰਗੀ ਸੋਹਣੀ ਬਣੂ। ਕਹਿੰਦਾ ਸਿੱਬਿਓ ਸੱਪ ਬਣ ਗਈ ਖਾ ਕੇ ਮਾਲ ਪਰਾਇਆ ਉਹ ਬਣਨਾ ਜਮਾ। ਪੋਲੀ ਪੰਤੇ ਬਹੁਤ ਪਿਆ ਥੱਲੇ ਇਹਦੇ ਵਿੱਚ, ਪਲਾਈ ਪਲੂਈ ਬਹੁਤ ਆ ਹਵਾਨੇ ਦੇ ਵਿੱਚ। ਇੱਕ ਹਫ਼ਤਾ ਪਿਆ ਬਾਕੀ ਸੂਣ ਦੇ ਵਿੱਚ। ਤੇ ਬਾਕੀ ਮੂੰਹ ਮੱਥਾ ਬੋਦੀ ਵਾਲੀ ਵਹਿੜਾ ਪੂਰੀ ਜਮਾ ਸਾਫ ਸੁਥਰੀ। ਸੋ ਨਾੜਾ ਦੇਖੋ ਹਵਾਨੇ ਦੇ ਜਮਾ ਪੂਰੀਆਂ ਸਾਫ ਸੁਥਰੀਆਂ, ਹਫ਼ਤਾ ਕੱਢ ਦੇਣਾ ਇਹਨੇ। ਪੱਚੀ ਲੀਟਰ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ ਚਾਰ ਨੰਬਰ ਵਾਲੀ ਵਹਿੜ ਨੂੰ। ਸੋ ਵੀਰੋ ਇੱਕ ਨੰਬਰ ਦੀ ਜੇਰ ਦੇਖ ਸਕਦੇ ਹੋ ਜਮਾ ਆਪਣੇ ਸਾਹਮਣੇ ਸਿੱਟੀ ਹੈ। ਕਈ ਵਾਰ ਵੀਰ ਕਹਿੰਦਾ ਜੇਰ ਵਿੱਚ ਰਹੀ ਵੀ, ਆਹ ਦੇਖੋ ਜਮਾ ਫੁੱਲ ਪਹਿਲੇ ਨੰਬਰ ਜਿਹੜੇ ਆਪਾਂ ਦਿਖਾਈ ਸੀ ਗਰਲੈਂਡੋ ਕਹਿੰਦੇ ਸੀ ਜਿਹੜੀ ਨੂੰ। ਤੇ ਜਿਹੜੀ ਪੰਜਵੇਂ ਨੰਬਰ ਤੇ ਵਹਿੜ ਦੇਖੇ ਨੇ ਆਪਾਂ ਜੀ।
ਹਾਂਜੀ, ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਆ ਵੀਰੇ।
ਠੀਕ ਹੈ, ਤੇ ਕਿੰਨੇ ਕੁ ਦਿਨ ਲੈਂਦੇ ਸੂਣ ਦੇ?
ਸੂਣ ਦਾ ਇੱਕ ਹਫਤਾ ਪਿਆ ਵੀਰੇ ਦਾ।
ਇੱਕ ਹਫਤਾ ਸੂਣ ਚ ਬਾਕੀ, ਤੇ ਕ੍ਰਾਸ ਬਣਾ ਗਿਆ ਜਰਸੀ ਥੋੜਾ ਜਿਹਾ ਹਨਾ।
ਹਾਂਜੀ ਹਾਂ, ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਆ ਵੀਰੇ, ਬਣੂਗੀ ਬਹੁਤ ਚੰਗੀ ਬੱਚੀ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਤੇ ਕੱਦ ਕਾਠ ਦੇ ਵਿੱਚ ਜਿੰਦ ਜਾਨ ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਐ ਮੰਨ ਲਾ ਵੀ ਬਾਈ ਤੇਈ ਕਿਲੋ ਮੰਨ ਕੇ ਲੈ ਲੈ ਬੰਦਾ, ਬਾਕੀ ਦੁੱਧ ਹੁੰਦਾ ਕੇਰ ਦਾ।
ਠੀਕ ਹੈ, ਪਰ ਬੈੜ ਸਾਫ ਸੁਥਰੀ ਹੈ ਪੂਰੀ ਹਨਾ।
ਮੈਂ ਕਿਹਾ ਸਾਫ ਸੁਥਰੀ ਥਣ ਲੇਵੇ ਵਾਲੀ ਆ ਪੂਰੀ ਟੌਪ।
ਠੀਕ ਹੈ,
ਜੇ ਬੰਦਾ ਕੇਅਰ ਕਰਨ ਵਾਲਾ ਹੋਇਆ ਪੱਚੀ ਕਿਲੋ ਦੁੱਧ ਵੀ ਕੱਢ ਸਕਦੀ ਆ, ਹਜੇ ਪਲਾਈਆਂ ਪਲੂਈਆਂ ਬਹੁਤ ਪਈਆਂ ਨੇ ਇਹਦੀਆਂ।
ਠੀਕ ਹੈ, ਰਹਿੰਦਾ ਹਾਲੇ ਹਫਤਾ ਇਹਦਾ ਹਨਾ। ਤੇ ਅੱਗੇ ਆਪਣਾ ਛੇਵਾਂ ਨੰਬਰ ਦੇਖੀ ਜਾਂਦੇ ਆ ਜੀ ਇਹ।
ਇਹ ਵੀ ਦੂਜਾ ਸੂਆ ਵੀਰੇ, ਇਹ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਵੈੜ, ਉਦੋਂ ਕੱਚੀ ਸੀਗੀ, ਕਿਉਂਕਿ ਤਕਰੀਬਨ ਹਰ ਇੱਕ ਬੰਦਾ ਅੱਜ ਕੱਲ੍ਹ ਜਿਹੜਾ ਵੀ ਭਾਲਦਾ ਅਗਲਾ ਤਿਆਰ ਡੰਗਰ ਭਾਲਦਾ ਗਾ।
ਠੀਕ ਹੈ, ਕਿਆ ਇੱਕ ਦਿਨ ਕੱਢਦੀ ਆ ਹੁਣ ਇਹ?
ਹੁਣ ਬਸ ਤਿਆਰ ਹੀ ਹੈਗੀ। ਹੈਲੋ,
ਲਿਆ ਬਾਹਰ ਨੂੰ। ਤੇ ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਦੁੱਧ ਵੀਰੇ ਇਹਨੂੰ ਐ ਮੰਨ ਵੀ ਵੀਹ ਕਿਲੋ ਜਮਾ ਨੈਟ ਮੰਨ ਕੇ ਲੈ ਲਵੇ ਬੰਦਾ।
ਠੀਕ ਹੈ,
ਬੋਡੀ weight ਦੀ ਤੇ ਬਹੁਤ ਸੋਹਣੀ ਆ ਬੱਚੀ, ਲੈਗ ਸਕੋਰ ਦੀ ਵੀ ਬਹੁਤ ਚੰਗੀ ਆ, ਬਰੀਡ ਬਰੂਡ ਬਹੁਤ ਜ਼ਿਆਦੇ ਆ।
ਸੋ ਚੰਗੀ ਜਿੰਦ
ਐ ਮੰਨ ਲੈ ਵੀ ਇਹਨੂੰ ਜੇ ਬੰਦਾ ਦਸ ਸੂਏ ਚੋ ਲਵੇ, ਇਹ ਬੁੜੀ ਹੋਣ ਵਾਲੀ ਬੱਚੀ ਨਹੀਂ ਹੈਗੀ, ਐਨ ਫਲੈਕਸ ਆਰਡਰ ਰੱਖੂਗੀ।
ਲੇਵਾ ਕੰਪੈਕਟ ਰੱਖੂ ਜਮਾ ਹਨਾ। ਸੋ ਛੇਵੇਂ ਨੰਬਰ ਜਿਹੜੀ ਬੈੜ ਦੇਖੀ ਇਹਨੇ ਫਿੱਟ ਫਾਟ ਲੇਵਾ, ਤੇ ਪੰਜ ਚਾਰ ਦਿਨ ਕੱਢੂ ਹੋਣਾ ਹਨਾ।
ਹਾਂ, ਉਦੋਂ ਜਦੋਂ ਆਪਾਂ ਪਿਛਲੀ ਵੀਡੀਓ 'ਚ ਪਾਈ ਸੀਗੀ ਉਦੋਂ ਇਹਦੇ ਐ ਮੰਨ ਵੀ ਦਸ ਤੋਂ ਬਾਰਾਂ ਦਿਨ ਰਹਿੰਦੇ ਸੀ, ਹੁਣ ਬਸ ਵੱਧ ਤੋਂ ਵੱਧ ਇਹ ਪੰਜ ਦਿਨ ਲੈ ਸਕਦੀ ਆ, ਤਿਆਰ ਆ ਜਮਾ, ਕਿਉਂਕਿ ਕੱਚੀ ਡੰਗਰ ਨੂੰ ਕੋਈ ਵੀ ਬੰਦਾ ਹਰ ਇੱਕ ਅਗਲਾ ਕਹਿੰਦਾ ਯਾਰ ਸਾਂਭਾਂਗੇ, ਤਿਆਰ ਡੰਗਰ ਹੀ ਭਾਲਦਾ ਅੱਜ ਬੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਇਹ ਸੀਗੀ ਛੇਵੇਂ ਨੰਬਰ ਤੇ, ਹਫਤਾ ਸੂਣ ਚ ਬਾਕੀ ਰਹਿ ਗਿਆ, ਵੀਹ ਤੋਂ ਪਾਰ ਦੁੱਧ ਪਾ ਦੂ ਆਰਾਮ ਨਾਲ। ਛੇਵੇਂ ਨੰਬਰ ਤੇ ਵਹਿੜ ਆ ਗਈ। ਤੇ ਅੱਗੇ ਜੇ ਆਪਾਂ ਸੱਤਵੇਂ ਨੰਬਰ ਤੇ ਵਹਿੜ ਦੇਖੀ ਨੇ ਜੀ ਇਹ।
ਹਾਂਜੀ ਬਾਈ, ਇਹ ਐ ਮੰਨੋ ਵੀ ਐਚ ਐਫ ਤੇ ਸਾਹੀਵਾਲ ਦਾ ਕ੍ਰੋਸ ਆ ਗਈ।
ਠੀਕ ਹੈ,
ਦੁੱਧ ਦੀ ਕੁਆਲਿਟੀ ਨੂੰ ਬਹੁਤ ਚੰਗੀ ਨਿਕਲੂਗੀ। ਇਹ ਜਿਹੜੀ ਇੱਕੋ ਵੱਡੀ ਵੈੜ ਆਪਾਂ ਗਰਲੈਂਡੋ ਦਿਖਾਈ ਹੈ ਤੇ ਇਹ ਦੋਨੇ ਇੱਕੋ ਹੀ ਘਰੋਂ ਪਰਚੇਜ ਕਰੀਆਂ ਨੇ। ਇਹ
ਠੀਕ ਹੈ। ਕਿੰਨੇ ਦਿਨ ਬਾਕੀ ਹੈ ਇਹਦੇ ਹਜੇ ਸੂਣ ਚ?
ਇਹਦਾ ਇੱਕ ਹਫ਼ਤਾ ਪਿਆ ਵੀਰੇ,
ਇੱਕ ਹਫਤਾ ਸੂਣ ਚ ਬਾਕੀ। ਕਿੰਨਾ ਕੁ ਅਨੁਮਾਨ ਆ ਦੁੱਧ ਵਾਲਾ ਆਪਣੇ ਇਸ ਬਾਰੇ ਇਸ ਤੋਂ?
ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਯਾਰ, ਦੋਨੇ ਵੈੜਾਂ ਪਿਓਰ ਰਾਜਸਥਾਨ ਦੀਆਂ ਨੇ, ਪੱਚੀ ਕਿਲੋ ਕਹਿਣ ਦਾ ਨਹੀਂ ਕੱਢੂਗੀ।
ਤੇ ਦਿਨ ਹਫਤਾ ਕੱਢਦੀ ਆ ਜੇ ਨਾ, ਠੰਡੀ ਸੀਲ ਵਾਧੂ ਆ।
ਹਾਂ, ਹਫ਼ਤਾ ਕੱਢ ਮੈਂ ਕਹਿੰਦਾ ਸੋਨਾ ਬਾਈ ਜਿਵੇਂ ਮਰਜ਼ੀ ਹੱਥ ਪੱਲਾ, ਕੋਈ ਵਾਸਤਾ ਹੀ ਨਹੀਂ ਯਾਰ।
ਠੀਕ ਹੈ। ਸੋ ਆਹ ਦੇਖੋ ਸੱਤਵੇਂ ਨੰਬਰ ਤੇ ਹਲੇ ਘਰੂਟ ਭਰਿਆ ਜਾਂਦਾ ਹਵਾਨੇ, ਚੰਗਾ ਮੋਟਾ, ਤੇ ਹਫਤਾ ਲੈਂਦੀ ਪਈ, ਤੇ ਦੁੱਧ ਪਾਉ ਪੱਚੀ ਚੌਵੀ ਛੱਬੀ ਕਿਲੋ, ਤੇ ਪਾਉ ਵੀ ਮੰਨ ਕੇ ਚੱਲੋ ਵੀ ਗਾੜਾ ਜਮਾ ਫੈਟ ਵਰਗਾ, ਜਿਵੇਂ ਜੇਠ ਦੇ ਮਹੀਨੇ ਖੋਆ ਕੱਢੀ ਚੱਲਿਓ, ਭਾਵੇਂ ਪੰਜਾਂ ਮਿੰਟਾਂ ਬਣਾ ਦੂ।
ਆਦੇ
ਤੇ ਬਾਕੀ ਨਾੜਾ ਵਗੈਰਾ ਦੇਖੋ ਹਵਾਨੇ ਤੇ ਪੂਰਾ ਸਾਫ ਸੁਥਰੀਆਂ। ਸੋ ਜਮਾ ਮੱਝ ਨੂੰ ਕੰਪੇਅਰ ਕਰਨਾ, ਜਿਹੜੀ ਆਪਾਂ ਸੱਤਵੇਂ ਨੰਬਰ ਵਾਲੀ ਵਹਿੜ ਦਿਖਾਈ ਜਾਂਦੇ ਆ, ਜਿੰਦ ਜਾਨ ਵਜਨ ਮੌਜੂਦ ਵਾਧੂ ਆ, ਫੁੱਲ ਨਿੱਗਰ ਆ, ਹੈਵੀ ਬਾਡੀ weight ਆ, ਚੌਵੀ ਪੱਚੀ ਕਿਲੋ ਦੁੱਧ ਪਾਊਗੀ ਤੇ ਪਾਊਗੀ ਪਲੱਸ ਫੈਟ ਵਾਲਾ ਜਮਾ ਮੱਝ ਵਾਲਾ ਨਜ਼ਾਰਾ ਲਿਆ ਦੇਣਾ ਇਹਨੇ, ਕਿਉਂਕਿ ਆਪਾਂ ਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਮੱਝ ਸਵਾ ਲੱਖ ਡੇਢ ਲੱਖ ਹੋਈ ਪਈ ਆ। ਬਹੁਤ ਬੰਦੇ ਰਾਮਪੁਰਾ ਮੰਡੀ ਦੇ ਸਾਰਾ ਬਾਇਓਡਾਟਾ ਮੰਡੀ ਦਾ ਦੇਖ ਕੇ ਆਇਆ ਜਮਾ, ਤੇ ਡੇਢ ਲੱਖ ਸਵਾ ਲੱਖ ਲਾਉਣਾ ਮੰਨ ਕੇ ਚਲੋ ਜਿਵੇਂ ਕਹਿੰਦਾ ਤੇਰਵਾਂ ਮਹੀਨਾ ਬਹੁਤ ਔਖਾ ਹੁੰਦਾਗਾ ਵੀਰ ਨੂੰ, ਘੱਟ ਬਜਟ ਦੇ ਵਿੱਚ ਤੇ ਮੱਝ ਨਾਲ ਮੁਕਾਬਲਾ ਕਰਾਂਗੇ ਆਪਾਂ ਜਮਾ।
ਤੇ ਅੱਗੇ ਜੇ ਅੱਠਵੇਂ ਨੰਬਰ ਤੇ ਦੇਖੀਏ ਨਾ ਕ੍ਰਾਸ ਬੈੜ ਸੂਈ ਵੀ।
ਹਾਂਜੀ ਬਾਈ, ਬੱਚਾ ਮੰਗ ਰਿਹਾ ਤੇ ਪਰਸੋਂ ਦੀ ਸੂਈ ਹੋਈ ਹੈ ਜੀ।
ਠੀਕ ਹੈ।
ਬੌਲੀ ਹੋਊਗੀ ਹੁਣ ਗਿਆਰਾਂ ਬਾਰਾਂ ਕਿਲੋ ਥੱਲੇ ਤਿਆਰ, ਪੰਦਰਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਲਵੇ ਇਹਨੂੰ।
ਠੀਕ ਹੈ। ਦਸ ਕਿਲੋ ਤੋਂ ਬਾਹਰ ਦੁੱਧ ਹਾਜ਼ਰ ਆ ਜਾਵਾਂ।
ਮੈਂ ਕਹਿੰਦਾ ਹੁਣ ਵੀ ਬਾਰਾਂ ਕਿਲੋ ਹੋਊਗਾ ਬਾਈ,
ਠੀਕ ਹੈ। ਚੋਣ ਚ ਇੱਕ ਨੰਬਰ।
ਐਨ ਸੋਨਾ ਜਮਾ, ਚਵਾਈ ਚਵਾਈ ਦੀ ਪੂਰੀ ਫੁੱਲ ਗਰੰਟੀ ਹੋਊਗੀ।
ਫਿਰ ਬਾਜੋ ਭਾਅ ਹੋ ਜਾਵਾਂ ਇਹਦਾ ਤਾਂ।
ਇਹਦਾ ਤਾਂ ਜਮਾ ਹੀ ਬਸ ਭਾਵੇਂ ਮੰਨ ਲੈ ਵੀ ਯਾਰ ਮੁਫਤ ਵਾਲਾ ਹੀ ਆ, ਬਸ ਇਹ ਚਾਲੀ ਹਜ਼ਾਰ ਦੀ ਦੇ ਦਿਆਂਗੇ, ਬਸ ਮਾਨ ਤਾਂ ਨਹੀਂ ਕਰ ਦਿਆਂਗੇ ਬੰਦੇ ਦਾ ਆਏ ਦਾ।
ਕੀ ਭਾਅ ਇਹਦਾ? ਠੀਕ ਹੈ, ਛੋਟ ਛੱਪ ਹੋ ਜਾਊਗਾ। ਦੁੱਧ ਪੰਦਰਾਂ ਮੰਨ ਕੇ ਲੈ ਲਿਆ ਬੰਦਾ।
ਮੈਂ ਕਿਹਾ ਪੰਦਰਾਂ ਕਿਲੋ ਖੁੱਲਾ ਮੰਨ ਕੇ ਲੈ ਲਵੇ।
ਸੋ ਫਿਰ ਪੰਦਰਾਂ ਕਿਲੋ ਦੁੱਧ ਮੰਨ ਕੇ ਪਰਚੇਸ ਕਰਦੇ। ਬੱਚਾ ਕੀ ਹੈ? ਬੱਚਾ ਪਿੱਛੇ ਇਹਦੇ ਬੱਚਾ, ਸਿੰਗਾਂ ਵਾਲੀ ਬੈੜ, ਸੂਈ ਸਵਾਈ ਹੈ ਜਮਾ।
ਬੱਚਾ ਵੀਰੇ ਬੱਚਾ, ਪਰਸੋਂ ਦੀ ਸੂਈ ਹੋਈ ਆ।
ਦਸ ਕਿਲੋ ਤੋਂ ਬਾਹਰ ਬਾਹਰ ਨੈਟ ਦੁੱਧ ਹਾਜ਼ਰ ਆ। ਚਾਲੀ ਹਜ਼ਾਰ ਰੁਪਏ ਕੀਮਤ ਆ ਤੇ ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਵੀ ਕਰ ਦੂ। ਪੰਦਰਾਂ ਚੌਦਾਂ ਪੰਦਰਾਂ ਚੌਦਾਂ ਦੁੱਧ ਪਾ ਦੂਗੀ ਤੇ ਪਾਊਗੀ ਫੈਟ ਵਾਲਾ। ਤੇ ਜਮਾ ਜਿਹੜਾ ਆਪਾਂ ਤੁਹਾਨੂੰ ਐਂਡ ਤੇ ਦਿਖਾਇਆ ਗਰਮੀ ਵਾਲਾ ਤੋਹਫਾ ਹੀ ਹੈ ਜਮਾ। ਥਣ ਦੇਖੋ ਕਿਆ ਬਾਤ ਆ, ਮੋਟਾ ਮੁੱਠੀ ਵਾਲਾ, ਸਾਫ ਸੁਥਰਾ ਤੇ ਮਾੜੇ ਮਾੜੇ ਸਿੰਗ ਆ, ਕ੍ਰਾਸ ਬੈੜ ਪੈਂਦੀ ਇਹ ਜਮਾ।
ਉਹਦਾ ਉਹ ਜਿਹੀ ਭਾਅ ਹੈ।
ਸੋ ਫਿਰ ਅੱਠ ਵਹਿੜਾਂ ਤੁਹਾਨੂੰ ਦਿਖਾਉਂਦੇ ਆ, ਕੁਝ ਗੱਬਣਾ ਕੁਝ ਸੂਈਆਂ ਵਾ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਵੀਰ ਦਾ ਨੰਬਰ ਆ। ਖਾਸ ਬਰਨਾਲਾ ਸ਼ਹਿਰ ਤੋਂ ਸੇਖਾ ਰੋਡ ਤੋਂ ਵੀਡੀਓ ਕਵਰ ਕੀਤੀ ਹੈ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।